धर्म खंड का एहो धर्म ज्ञान खंड का आखो कर्म केते पौण पाणी बैसंतर केते कानो महेश केते बरमे घाड़त घड़े रूप रंग केवेश केते आ करम भूमि मेर केते ਕਿਤੇ ਧੂਪ ਦੇਸ ਕਿਤੇ ਇੰਦ ਚੰਦ ਸੂਰ ਕਿਤੇ ਕਿਤੇ ਮੰਡਲ ਦੇਸ ਕਿਤੇ ਸਿੱਦੇ ਬੁੱਧਨਾਥ ਕਿਤੇ ਕਿਤੇ ਦੇਵੀ ਵੇਸ਼ ਕਿਤੇ ਦੇਵ ਦਾਨਵ ਮਨ ਕਿਤੇ ਕਿਤੇ ਰਤਨ ਸਮੁੰਦ ਕੀਤੇ ਆਂ ਖਾਣੀ ਕੀਤੇ ਆਂ ਬਾਣੀ ਕੀਤੇ ਪਾਤ ਨਰਿੰਦ ਕੀਤੇ ਆਂ ਸੁਰਤੀ ਸੇਵਕ ਕੀਤੇ ਨਾਨਕ ਅੰਤ ਨਾ ਅੰਤੇ ਜੋ ਮਨੁਖ ਆਪਣੇ ਜੀਵਨ ਚਰਿਆ ਨੂੰ ਮਰਿਆਦਾ ਦਿੰਦਾ ਹੈ ਵਿਧੀ ਵਿਧਾਨ ਦਿੰਦਾ ਹੈ ਔਰ ਵਿਧੀ ਪੂਰਵਕ ਜੀਵਦੇ ਆਇਆ ਜਪ ਕਰਦਾ ਹੈ ਸਿਮਰਨ ਕਰਦਾ ਹੈ ਉਸ ਦੀ ਸੁਰਤ ਅਗਲੇ ਮੰਡਲ ਦੇ ਚਲੀ ਜਾਂਦੀ ਹੈ ਔਰ ਉਸ ਅਗਲੇ ਮੰਡਲ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਗਿਆਨ ਖੰਡ ਆਖਿਆ ਧਰਮ ਖੰਡ ਕਾ ਇਹੋ ਧਰਮ ਧਰਮ ਖੰਡ ਦੀ ਵਿਆਖਿਆ ਤੇ ਇਹ ਹੀ ਧਰਮ ਦਾ ਹਿੱਸਾ ਮਰਿਆਦਾ ਦਾ ਹਿੱਸਾ ਕਿ ਉਸ ਬੰਦੇ ਦਾ ਉੱਠਣਾ ਬੈਠਣਾ ਸੋਣਾ ਜਾਗਣਾ ਹਸਣਾ ਰੋਣਾ ਖਾਣਾ ਪੀਣਾ ਗਰਸ ਕੇ ਜੀਵਨ ਦਾ ਹਰ ਕਰਮ ਵਿਧੀ ਪੂਰਵਕ ਹੋਵੇਗਾ ਗੈਰ ਵਿਧਾਨਿਕ ਉਸ ਦੀ ਜ਼ਿੰਦਗੀ ਚੋਂ ਕੁਝ ਵੀ ਕਰਮ ਪ੍ਰਗਟ ਨਹੀਂ ਹੋਵੇਗਾ ਧਰਮਖੰਡੀ ਮਨੁੱਖ ਦੀ ਇਹ ਹੀ ਪਹਿਚਾਣ ਹੈ ਔਰ ਜਗਤ ਦੇ ਚ ਧਰਮਖੰਢੀ ਲਭਣਾ ਬਹੁਤ ਔਖੀ ਗੱਲ ਹੈ ਗਿਆਨਖੰਡ ਤੇ ਅਗਲਾ ਪੜਾਅ ਹੈ ਸਾਹਿਬ ਕੰਨਨ ਧਰਮਖੰਡ ਦੀ ਵਿਆਖਿਆ ਤੇ ਇਹ ਹੀ ਹੈ ਕਿ ਉਸ ਮਨੁੱਖ ਦਾ ਜੀਵਨ ਮर्यादा ਦੇ ਚ ਓਵੇਗਾ ਗਿਆਨਖੰਡ ਕਾ ਆਖੋ ਕਰਮ ਮਹਾਰਾਜ ਕਹਿੰਦੇ ਹੁਣ ਮੈਂ ਆਖਣ ਲੱਗਾ ਹੁਣ ਮੈਂ ਕਹਿਣ ਲੱਗਾ ਜਾਨਖੰਡ ਦੀ ਗੱਲ ਜੋ ਮर्यादा ਦੇ ਚ ਰਹਿ ਕੇ ਜਬ ਤੱਕ ਕਰਦਾ ਹੈ ਉਹਦੀ ਸੁਰਤ ਅਗਲੇ ਮੰਡਲ ਅਗਲੇ ਖੰਡ ਦੇ ਚਲੀ ਜਾਂਦੀ ਹੈ ਔਰ ਉਸ ਦਾ ਨਾਮ ਹੈ ਗਿਆਨਖੰਡ ਗਿਆਨਖੰਡ ਤੋਂ ਮੁਰਾਦ ਐਸੀ ਨਹੀਂ ਹੈ ਕਿ ਕੋਈ ਪੜ੍ਹ ਲਿਖ ਕੇ ਉਸਨੇ ਵਿਦਿਆ ਹਾਸਲ ਕਰ ਲਈਏ ਗਿਆਨ ਹਾਸਲ ਕਰ ਲਿਆ ਨਹੀਂ ਵਿਧੀ ਪੂਰਵਕ ਜੀਵਦੇ ਹੋਇਆ ਜੋ ਉਸਨੇ ਜਪ ਕੀਤਾ ਹੈ ਉਹਦੇ ਅੰਦਰੋਂ ਜੋ ਅਨੁਭਵ ਪੈਦਾ ਹੋਇਆ ਹੈ ਇਹ ਉਸ ਦਾ ਸਾਰ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਪੌੜੀ ਦੇ ਵਿੱਚ ਵਰਣਨ ਕਰਦੇ ਨੇ ਉਸ ਨੂੰ ਇਸ ਗੱਲ ਦਾ ਬੋਧ ਹੁੰਦਾ ਹੈ ਕਿ ਕیتے ਪਾਉਣ ਪਾਣੀ ਵੈਸੰਤਰ ਕیتے ਕਾਉਨ ਮਹੇਸ਼ ਉਹਨੂੰ ਇਸ ਗੱਲ ਦਾ ਬੋਧ ਹੁੰਦਾ ਹੈ ਕਿ ਪਵਨ ਕਈ ਤਰ੍ਹਾਂ ਦੀ ਹੈ। ਇੱਕ ਤਰ੍ਹਾਂ ਦੀ ਨਹੀਂ। ਸਾਡੇ ਸਰੀਰ ਦੇ ਵਿੱਚ ਵੀ ਜਿਹੜੀ ਪਵਨ ਹੈ ਇੱਕ ਨੂੰ ਪ੍ਰਾਣ ਵాయు ਕਹਿੰਦੇ ਨੇ, ਇੱਕ ਨੂੰ ਅਪਾਨ ਵాయు ਕਹਿੰਦੇ ਨੇ। ਗਰਸ ਕੇ 12ਵੀਂ ਜਿਹੜੀ ਪਵਨ ਹੈ ਇਹਦੇ ਵੀ ਵੱਖ-ਵੱਖ ਰੂਪ ਨੇ ਔਰ ਵੱਖ-ਵੱਖ ਇਹਨਾਂ ਦੀ ਤਾਸੀਰ ਹੈ, ਵੱਖ-ਵੱਖ ਇਹਨਾਂ ਦਾ ਅਸਰ ਹੈ। ਪਰ ਗਿਆਨ ਖੰਡੀ ਨੂੰ ਇਹ ਬੋਧ ਆਪਣੇ ਆਪ ਹੋ ਜਾਂਦਾ ਹੈ। ਪ੍ਰਾਚੀਨ ਜ਼ਮਾਨੇ ਦੇ ਵਿੱਚ ਜਿਹੜੇ ਮਨੁੱਖ ਜੱਪ ਤੱਪ ਕਰਕੇ ਗਿਆਨ ਖੰਡ ਤੱਕ ਪਹੁੰਚਦੇ ਸਨ ਤੇ ਉਹਨਾਂ ਨੇ ਐਸੀ ਅਦੁੱਤੀ ਗੱਲਾਂ ਆਪਣੇ ਧਰਮ ਗ੍ਰੰਥਾਂ ਵਿੱਚ ਲਿਖੀਆਂ ਨੇ ਜਿਸ ਨੂੰ ਅੱਜ ਵੀ ਵਿਗਿਆਨ ਗਲਤ ਨਹੀਂ ਸਾਬਤ ਕਰ ਸਕਿਆ ਸਾਬ ਕਹਿੰਦੇ ਨੇ ਉਸ ਗਿਆਨ ਖੰਡੇ ਨੂੰ ਇਸ ਗੱਲ ਦਾ ਬੋਧ ਹੁੰਦਾ ਹੈ ਕਿ ਕਈ ਤਰ੍ਹਾਂ ਦੀ ਪਵਨ ਹੈ ਤੇ ਅਗਨੀ ਵੀ ਕਈ ਤਰ੍ਹਾਂ ਦੀ ਹੈ ਜੈਸੇ ਜઠਰ ਅਗਨੀ ਜੋ ਸਰੀਰ ਦੇ ਵਿੱਚ ਹੈ ਬੜਵਾ ਅਗਨੀ ਜੋ ਸਾਗਰ ਦੇ ਵਿੱਚ ਹੈ ਤ੍ਰਿਸ਼ਨਾ ਅਗਨੇ ਜੋ ਮਨ ਦੇ ਚ ਹੈ ਔਰ ਇਸਤਰੀ ਕੇ ਨਾਲ अनेका ਤਰਾਂ ਦੀਆਂ ਅਗਨੀਆਂ ਨੇ ਜਿਸ ਦਾ ਕਿ ਉਸ ਨੂੰ ਬੋਧ ਹੁੰਦਾ ਹੈ ਔਰ ਉਸ ਨੂੰ ਉਸ ਥਾਂ ਦਾ ਵੀ ਬੋਧ ਹੁੰਦਾ ਹੈ ਕਿ ਅਗਨੀ ਦਾਵਾ ਸਾਹ ਕਿਹੜੀ ਕਿਹੜੀ ਥਾਂ ਤੇ ਹੈ ਸਾਬ ਕਹਿੰਦੇ ਨੇ ਕਿਤੇ ਪਾਉਣ ਪਾਣੀ ਵਿਐ ਸੰਤਰ ਕੇਤੇ ਕੌਨ ਮਹੇਸ਼ ਕਾਨ ਜੈਸੇ ਕ੍ਰਿਸ਼ਨ ਜੈਸੇ ਅਵਤਾਰੇ ਪੁਰਸ਼ ਵੀ ਕਈ ਹੋ ਗੁਜ਼ਰੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ ਕਈ ਮੇਟ ਡਾੜੇ ਉਪਾੜੇ ਖਪਾਏ ਹਰ ਯੁਗ ਦਾ ਅਵਤਾਰੀ ਕੋਈ ਨਾ ਕੋਈ ਪੁਰਸ਼ ਹੁੰਦਾ ਹੈ ਪੈਗੰਬਰੀ ਪੁਰਸ਼ ਤੋਂ ਕ੍ਰਿਸ਼ਨ ਜੈਸੇ ਪੈਗੰਬਰੀ ਪੁਰਸ਼ ਵੀ अनेका ਨੇ ਔਰ ਇਸ ਜਗਤ ਦੇਚ अनेकाਵਾਰੀ ਆਏ ਭਗਤ ਕਬੀਰ ਜੀ ਮਹਾਰਾਜ ਦੀ ਸੁਰਤ ਜਦ ਗਿਆਨ ਖੰਡ ਦੇਚ ਪਹੁੰਚੀ ਹੈ ਤੇ ਆਪਨੇ ਬੜਾ ਸੁੰਦਰ ਖੁਲਾਸਾ ਕੀਤਾ ਹੈ ਹੂ ਬੋ ਇਸੇ ਤਰੀਕੇ ਨਾਲ ਜੋ ਇਸ ਪੌੜੀ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਪ੍ਰੇ ਕਰਦੇ ਨੇ ਕਿ ਕਿਤਨੇ ਹੀ ਕ੍ਰਿਸ਼ਨ ਨੇ ਤੇ ਅਨੰਤ ਹੀ ਮਹੇਸ਼ ਨੇ अनेका ਤਰ੍ਹਾਂ ਦੀ ਵਿਸੰਤਰ ਹੈ अनेका ਤਰ੍ਹਾਂ ਦਾ ਪਾਣੀ ਹੈ ਔਰ अनेका ਤਰ੍ਹਾਂ ਦੀ ਪਵਨ ਹੈ ਹਰ ਸਾਗਰ ਦਾ ਪਾਣੀ ਵੱਖ ਹੈ ਉਹਦਾ ਸੁਆ ਤਾਸੀਰ ਵੱਖ ਹੈ ਔਰ ਸੁਭਾਅ ਤੇ ਤਾਸੀਰ ਦੀ ਗੱਲ ਤੇ ਇੱਕ ਪਾਸੇ ਹਰ ਸਾਗਰ ਦੇ ਪਾਣੀ ਦਾ ਰੰਗ ਵੀ ਵੱਖ ਹੈ ਹਰ ਨਦੀ ਦਾ ਪਾਣੀ ਵੱਖ-ਵੱਖ ਹੈ ਪ੍ਰਿਆਗਰਾਗ ਦੇ ਵਿੱਚ ਜੋ ਗੰਗਾ ਤੇ ਜਮਨਾ ਦਾ ਸੰਗਮ ਹੈ ਸਾਫ਼ ਦਿਖਾਈ ਦਿੰਦਾ ਹੈ ਕਿ ਗੰਗਾ ਦਾ ਜਲ ਚਿੱਟਾ ਹੈ ਔਰ ਜਮਨਾ ਦਾ ਜਲ ਕਾਲਾ ਹੈ ਪੀਣ ਦੇ ਵਿੱਚ ਵੀ ਦੋਵਾਂ ਦੇ ਤਾਸੀਰ ਦੇ ਵਿੱਚ ਸੁਭਾਅ ਦੇ ਵਿੱਚ ਬੜਾ ਭਾਰੀ ਅੰਤਰ ਹੈ ਹਰ ਨਦੀ ਦਾ ਜਲ ਵੱਖ-ਵੱਖ ਹੈ ਹਰ ਚਸ਼ਮੇ ਦਾ ਜਲ ਵੱਖ-ਵੱਖ ਹੈ ਹਰ ਸਾਗਰ ਦਾ ਜਲ ਵੱਖ-ਵੱਖ ਹੈ ਉਹਦਾ ਰੰਗ ਵੱਖ ਹੈ ਔਰ ਉਸਦੀ ਤਾਸੀਰ ਵੱਖ-ਵੱਖ ਹੈ ਸਹਿਬ ਕਹਿੰਦੇ ਨੇ ਗਿਆਨਖੰਡੀ ਮਨੁੱਖ ਨੂੰ ਇਸ ਗੱਲ ਦਾ ਬੋਧ ਹੁੰਦਾ ਹੈ ਕਿ ਹਰ ਥਾਂ ਦਾ ਪਾਣੀ ਵੱਖ-ਵੱਖ ਹੈ ਔਰ ਪਾਣੀ ਅਨੇਕਾਂ ਕਿਸਮਾਂ ਦਾ ਹੈ ਵਿਸੰਤਰ ਅਨੇਕਾਂ ਕਿਸਮਾਂ ਦੀ ਤੇ ਕਈ ਤਰ੍ਹਾਂ ਦੀ ਪਵਨ ਹੈ ਤੇ ਅਨੇਕਾਂ ਹੀ ਸ੍ਰੀ ਕ੍ਰਿਸ਼ਨ ਜੈਸੇ ਮਹਾਬਲੀ ਤੇ ਰਾ ਜੀ ਯੋਗੀ ਹੋਏ ਨੇ ਇੱਕ ਨਹੀਂ ਤੇ ਅਨੇਕਾਂ ਹੀ ਮਹੇਸ਼ ਜੈਸੇ ਯੋਗੀ ਹੋਏ ਨੇ ਲੰਬੇ ਸਮਾਦੀ ਲਾਣ ਵਾਲੇ ਭਗਤ ਕਬੀਰ ਜੈਸੇ ਇਸ ਗਿਆਨ ਖਣ ਦੇ ਚ ਪਹੁੰਚੇ ਨੇ ਤਾਂ ਆਪ ਕਹਿੰਦੇ ਨੇ ਕੋਟ ਸੂਰ ਜਾ ਕੇ ਪ੍ਰਗਾਸ ਕੋਟ ਮਹਾਦੇਵ ਔਰ ਕਵਿਲਾਸ ਆਪ ਫਰਮਾਨ ਕਰਦੇ ਨੇ ਜਦ ਮੈਂ ਪਹੁੰਚਿਆ ਗਿਆਨ ਖਣ ਦੀ ਅਵਸਥਾ ਵਿੱਚ ਤੇ ਕੀ ਦੇਖਣਾ ਸੂਰਜ ਇੱਕ ਨਹੀਂ ਕਰੋੜਾਂ ਨੇ ਸੂਰਜ ਦੀ ਪ੍ਰਸ਼ਤਿਸ਼ ਕਰਨ ਵਾਲਿਓ ਜਲ ਦੇਣ ਵਾਲਿਓ ਕਬੀਰ ਕਹਿੰਦੇ ਨੇ ਪਹਿਲੇ ਇਹ ਫੈਸਲਾ ਕਰੋ ਕਿ ਕਿਹੜੇ ਸੂਰਜ ਨੂੰ ਜਲ ਦੇ ਰਹੇ ਹੋ ਤੇ ਕਿਸ ਸੂਰਜ ਦੀ ਪੂਜਾ ਕਰ ਰਹੇ ਹੋ ਕਿਉਂਕਿ ਇਸ ਸੂਰਜ ਦੇ ਪਿੱਛੇ ਕੋਈ ਹੋਰ ਸੂਰਜ ਹੈ ਔਰ ਉਸ ਦੇ ਪਿੱਛੇ ਕੋਈ ਹੋਰ ਸੂਰਜ ਹੈ ਫਿਰ ਉਸ ਦੇ ਪਿੱਛੇ ਕੋਈ ਹੋਰ ਸੂਰਜ ਹੈ ਇਹ ਅਜੋਕੀ ਸੈਂਸ ਕੋਈ 50 ਅਰਬ ਸੂਰਜਾਂ ਦਾ ਜ਼ਿਕਰ ਕਰਦੀ ਹੈ ਤੇ ਭਗਤ ਕਬੀਰ ਕਹਿੰਦੇ ਹਨ ਅਨੰਤ ਸੂਰਜ ਨੇ ਜਿਨ੍ਹਾਂ ਨੂੰ ਮੈਂ ਦੇਖ ਰਿਹਾ ਕੋਟ ਸੂਰਾਂ ਕੇ ਪ੍ਰਕਾਸ਼ ਕੋਟ ਮਹਾਦੇਵ ਅਰ ਕਵिलास ਮਹਾਦੇਵ ਜੈਸੇ ਯੋਗੀ ਲੰਬੀ ਸਮਾਧੀ ਲਾਣ ਵਾਲੇ ਇਸ ਅਨੰਤ ਕਾਲ ਦੇ ਵਿੱਚ ਕਰੋੜਾਂ ਹੋਏ ਨੇ ਕਰੋੜਾਂ ਨੇ ਇੱਕ ਨਹੀਂ ਕਰੋੜਾਂ ਨੇ ਕੋਟ ਸੂਰ ਜਾਂ ਕੇ ਪ੍ਰਗਾਸ ਕੋਟ ਮਹਾਦੇਵ ਔਰ ਕਬਿਲਾਸ ਦੁਰਗਾ ਕੋਟ ਜਾਂ ਕੇ ਮਰਦਨ ਕਰੇ ब्रह्मा ਕੋਟ বেদ ਉਚਰੈ ਸ਼੍ਰੀ ਕਬੀਰ ਜੀ ਮਹਾਰਾਜ ਦਾ ਫਰਮਾਨ ਆਪ ਕਹਿੰਨ ਦੁਰਗਾ ਜੈਸੀਆਂ ਦੇਵੀਆਂ ਕਰੋੜਾਂ ਨੇ ਇੱਕ ਨਹੀਂ ਅਨੰਤ ਨੇ ਗਿਆਨ ਖਣ ਦੇ ਚ ਪਹੁੰਚ ਕੇ ਮਨੁੱਖ ਵਿਅਕਤੀ ਦਾ ਪੁਜਾਰੀ ਨਹੀਂ ਰਹਿ ਜਾਂਦਾ ਦੇਵੀ ਦੇਵਤਾਵਾਂ ਦਾ ਵੀ ਪੁਜਾਰੀ ਨਹੀਂ ਰਹਿ ਜਾਂਦਾ ਉਹ ਬ੍ਰਹਮ ਦਾ ਪੂਜਕ ਹੋ ਜਾਂਦਾ ਹੈ ਬ੍ਰਹਮ ਦਾ ਪੁਜਾਰੀ ਹੋ ਜਾਂਦਾ ਹੈ ਕਿਉਂ ਕਿ ਉਸ ਨੂੰ ਸਮਝ ਪੈ ਜਾਂਦੀ ਹੈ ਇਹ ਸਭ ਕੁਝ ਉਸ ਕਾਦਰ ਕਰੀਮ ਦੀ ਕਿਰਤ ਹੈ ਤੇ ਮੈਂ ਇਸ ਕਿਰਤ ਮੰਡਲ ਤੋਂ ਉੱਚਾ ਉੱਠ ਕੇ ਉਸ ਕਰਤੇ ਨਾਲ ਜੁੜਨਾ ਜਿਸ ਤੋਂ yogi ਪੈਦਾ ਹੁੰਦੇ ਹਨ avatars ਆਉਂਦੇ ਨੇ ਸੰਤ ਜਨ ਆਉਂਦੇ ਨੇ ਦੇਵੀ ਦੇਵਤਾਵਾਂ ਦਾ ਜਨਮ ਹੁੰਦਾ ਹੈ ਤਾਂ ਆਪ ਕਹਿੰਦੇ ਨੇ ਦੁਰਗਾ ਕੋਟ ਜਾ ਕੇ ਮਰਦਨ ਕਰੇ ब्रह्मा कोटि वेद उच्चरे ब्रह्मा ਵੀ ਇੱਕ ਨਹੀਂ ਕਰੋੜਾਂ ਨੇ ਤੇ ਕਰੋੜਾਂ ਤਰ੍ਹਾਂ ਦੇ ਬ੍ਰਹਮਿਆਂ ਨੇ ਕਰੋੜਾਂ ਤਰ੍ਹਾਂ ਦੇ ਵੇਦ ਰਚੇ ਨੇ ਵੇਦ ਤੋਂ ਮਰاد ਵਿਦਿਆ ਗਿਆਨ ਦੇ ਗ੍ਰੰਥ ਰਚੇ ਨੇ ਇਸ ਅਨੰਤ ਕਾਲ ਦੇ ਅਰਸੇ ਵਿੱਚ ਅਨੰਤ ਹੀ ਬ੍ਰਹਮੇ ਹੋਏ ਨੇ ਤੇ ਅਨੰਤ ਤਰ੍ਹਾਂ ਦੇ ਗਿਆਨ ਦੇ ਗ੍ਰੰਥ ਉਨਾ ਗੋਲ ਬਣਦੇ ਰਹੇ ਨੇ ਇਸ ਵਾਸਤੇ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਕੇਤੇ ਬਰਮੇ ਘਾੜਤ ਘੜੀਏ ਰੂਪ ਰੰਗ ਕੇਵਿਸ ਕਬੀਰ ਜੀ ਦੇ ਸ਼ਬਦਾਂ ਦੇ ਨਾਲ ਗੁਰਨਾਨਿੰਦ ਦੀ ਇਹ ਪੌੜੀ ਇੱਕ ਇੱਕ ਪੰਕਤੀ ਮੇਲ ਖਾ ਰਹੀ ਤੋ ਆਪ ਭਗਤ ਕਬੀਰ ਅਗਾਹ ਚੱਲ ਕੇ ਕਹਿੰਦੇ ਨੇ ਕੋਟ ਚੰਦਰ ਮੇ ਕਰੇ ਚਰਾਗ ਚੰ드ਰਮਾ ਵੀ ਇੱਕ ਨਹੀਂ ਕਰੋੜਾ ਨੇ ਜੋ ਰੋਸ਼ਨੀ ਦਿੰਦੇ ਨੇ ਸ਼ੀਤਲਤਾ ਦਿੰਦੇ ਨੇ ਔਰ ਆਪਣੀ ਕਿਰਣਾ ਦੇ ਰਾਹੀਂ ਅੰਮ੍ਰਿਤ ਰਸ ਵੰਡਦੇ ਨੇ ਜਦ ਪ੍ਰਿਥਵੀਆਂ ਅਨੰਤ ਨੇ ਬ੍ਰਹਿਮੰਡ ਅਨੰਤ ਨੇ ਤੋ ਕਬੀਰ ਕਹਿੰਦੇ ਨੇ ਚੰਦਰਮਾ ਵੀ ਅਨੇਕ ਨੇ ਸੁਰਤੈ 33 ਉਜੇਵੇਂ ਪਾਗ 33 ਕਰੋੜ ਦੇਵਤਾ ਪਰਿਪੂਰਨ ਪ੍ਰਮਾਤਮਾ ਦੇ ਸੇਸ਼ ਪ੍ਰਸਾਦ ਲਈ ਤਰਸ ਰਿਹਾ ਪਰ ਇਸ ਤਰ੍ਹਾਂ ਦੇ 33 ਕਰੋੜ ਦੇਵਤੇ ਵੀ ਅਨੰਤ ਨੇ ਬੇਸ਼ੁਮਾਰ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ ਆਪ ਅਦਾਂ ਚਲ ਕੇ ਕਹਿੰਦੇ ਨੇ ਨੌ ਗ੍ਰਹਿ ਕੋਟ ਠਾਂਡੇ ਦਰਵਾਜ਼ ਸਾਡੇ ਰੇਸ਼ ਦੇ ਚ ਨੌ ਗ੍ਰਹਾਂ ਦੀ ਵਿਸ਼ੇਸ਼ ਕਰਕੇ ਪੂਜਾ ਜਦ ਕਿਸੇ ਦਾ ਦਿਨ ਚੰਗਾ ਨਾ ਹੋਵੇ ਕਮ ਧੰਦੇ ਚ ਕੋਈ ਫਰਕ ਪੈ ਗਿਆ ਹੈ ਬਿਮਾਰੀ ਇਤਿਆਦ ਦੀ ਕੋਈ ਘਟਨਾ ਘਟ ਗਈ ਹੈ ਤਾਂ ਆਮ ਇਲਮੇ ਨਜੂਮ ਦੇ ਮਾਹਿਰ ਕਹਿੰਦੇ ਨੇ ਤੇਰੇ ਤੇ ਕੋਈ ਗ੍ਰਹਿ ਦਾ ਅਸਰ ਠੀਕ ਨਹੀਂ ਹੈ ਔਰ ਵਿਸ਼ੇਸ਼ ਕਰਕੇ ਨੌ ਗ੍ਰਹਿ ਜਿਨ੍ਹਾਂ ਦਾ ਇਸ ਪ੍ਰithvi ਦੇ ਉੱਤੇ ਤੇ ਮਨੁੱਖ ਦੇ ਮਾਨਸਿਕ ਮੰਡਲ ਦੇਤੇ ਖਾਸ ਅਸਰ ਮੰਨਿਆ ਜਾਂਦਾ ਹੈ ਉਹਨਾਂ ਦੇ ਚੋਂ ਕਿਸੇ ਇੱਕ ਅਦ ਗ੍ਰਹਿ ਦੀ ਦਸ਼ਾ ਬਈ ਠੀਕ ਨਹੀਂ ਹੈ ਇਸ ਢੰਗ ਦਾ ਜ਼ਿਕਰ ਨਜੂਮੀ ਕਰਦੇ ਨੇ ਪਰ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਨੌ ਗ੍ਰਹਿ ਵੀ ਕਰੋੜਾਂ ਨੇ ਇਹ ਸਿਰਫ ਨੌ ਥੋੜੀ ਨੇ ਨੌ ਗ੍ਰਹਿ ਕੋਟ ਥਾਂਡੇ ਦਰਬਾਰ ਉਸ ਪਰਿਪੂਰਨ ਪ੍ਰਮਾਤਮਾ ਦੇ ਦਰਬਾਰ ਦੇ ਚ ਮੈਂ ਇੱਕ ਨਹੀਂ ਨੌ ਗ੍ਰਹਿ ਨੌ ਗ੍ਰਹਿ ਜੈਸੇ ਕਰੋੜਾ ਨੌ ਗ੍ਰਹਿ ਦੇਖ ਰਿਆਂ ਤਾਂ ਫਿਰ ਇਹ ਫੈਸਲਾ ਕਰਨਾ ਪਏਗਾ ਕਿਹੜੇ ਨੌ ਗ੍ਰਹਾਂ ਦਾ ਇਹ ਅਸਰ ਹੈ ਮਾੜਾ ਜਾਂ ਚੰਗਾ ਜਿਨ੍ਹਾਂ ਦੀ ਪ੍ਰਸਿੱਧ ਹੋ ਰਹੀ ਹੈ ਬਕਾਇਦਾ ਗ੍ਰਹਾਂ ਦੀ ਸਾਡੇ ਦੇਸ਼ ਦੇ ਵਿੱਚ ਪੂਜਾ ਹੁੰਦੀ ਹੈ ਔਰ ਨੌ ਗ੍ਰਹਾਂ ਦੇ ਬਕਾਇਦਾ ਮੰਦਿਰ ਵੀ ਨਹੀਂ ਤੋਂ ਭਗਤ ਕਬੀਰ ਕਹਿੰਦੇ ਨੇ ਨੌ ਗ੍ਰਹਿ ਕੋਟ ਠਾਂਡੇ ਦਰਬਾਰ ਧਰਮ ਕੋਟ ਜਾ ਕੇ ਪ੍ਰਤੀਹਾਰ ਗਾਥਾ ਹੈ ਕਿ ਇੱਕ ਧਰਮ ਰਾਜ ਹੈ ਜੋ ਜੀਵਾਂ ਦਾ ਹਿਸਾਬ ਕਿਤਾਬ ਰੱਖਦਾ ਹੈ। ਔਰ ਫਿਰ ਉਹਨਾਂ ਦੇ ਹਿਸਾਬ ਕਿਤਾਬ ਦੇ ਮੁਤਾਬਕ ਲੇਖੇ ਦੇ ਮੁਤਾਬਕ ਕਰਮਾਂ ਦੇ ਮੁਤਾਬਕ ਸਜ਼ਾ ਦਿੰਦਾ ਹੈ ਜਾਂ ਬਖਸ਼ਿਸ਼ ਕਰਦਾ। ਪਰਿਪੂਰਨ ਪ੍ਰਮਾਤਮਾ ਨੇ ਉਸ ਨੂੰ ਸਥਾਪਨ ਕੀਤਾ ਹੋਇਆ ਧਰਮ ਰਾਜ ਨੂੰ। ਤੋਂ ਕਬੀਰ ਕਹਿੰਦੇ ਨੇ ਇਸ ਤਰ੍ਹਾਂ ਦੇ ਧਰਮ ਰਾਜ ਭਾਉ ਪ੍ਰਮਾਤਮਾ ਦੇ ਬਣਾਏ ਹੋਏ ਨਿਯਮ ਵੀ ਮੈਂ ਕਰੋੜਾਂ ਦੇਖ ਰਿਹਾ। ਕੋਈ ਇੱਕ ਤਰ੍ਹਾਂ ਦੀ ਨਿਯਮਾਵਲੀ ਥੋੜੀ ਹੈ। ਉਸਨੇ ਸੂਰਜ ਨੂੰ ਵਖ ਨਿਯਮ ਦਿੱਤਾ ਹੈ ਚੰ드ਰਮਾ ਨੂੰ ਵਖ ਨਿਯਮ ਦਿੱਤਾ ਹੈ ਸਾਗਰ ਨੂੰ ਵਖ ਨਿਯਮ ਦਿੱਤਾ ਹੈ ਦਰਿਆਵਾਂ ਦਾ ਵਖ ਨਿਯਮ ਹੈ ਪਹਾੜ ਕਿਸੇ ਹੋਰ ਨਿਯਮ ਦੇ ਆਸਰੇ ਤੇ ਖੜੇ ਨੇ ਨੌ ਗ੍ਰਹਿ ਕਿਸੇ ਹੋਰ ਨਿਯਮ ਦੇ ਆਸਰੇ ਤੇ ਖੜੇ ਨੇ ਤੇ ਹਰ ਇੱਕ ਨੂੰ ਜੇ ਵਖ ਵਖ ਉਸਨੇ ਨਿਯਮ ਦਿੱਤਾ ਹੈ ਮਰਿਆਦਾ ਦਿੱਤੀ ਹੈ ਧਰਮ ਦਿੱਤਾ ਹੈ ਤੋ ਇਸ ਢੰਗ ਦੀ ਜੇ ਗਿਣਤੀ ਕਰੀਏ ਤੇ ਫਿਰ ਕਰੋੜਾਂ ਤਰ੍ਹਾਂ ਦਾ ਧਰਮ ਹੋ ਗਿਆ ਵਿਅਕਤੀ ਦਾ ਧਰਮ ਹੋਰ ਪਸ਼ੂਆਂ ਦਾ ਧਰਮ ਹੋਰ ਸਾਗਰ ਦਾ ਧਰਮ ਹੋਰ ਅਗਨੀ ਦਾ ਧਰਮ ਹੋਰ ਫੁੱਲਾਂ ਦਾ ਧਰਮ ਹੋਰ ਸੁੰਦਰਤਾ ਲੁਟਾਨ ਤੇ ਮਹਿਕ ਦੇਣ ਸੂਰਜ ਦਾ ਧਰਮ ਹੈ ਰੋਸ਼ਨੀ ਦੇਵੇ ਗਰਮੀ ਦੇਵੇ ਪਾਣੀ ਦਾ ਧਰਮ ਇਹ ਹੈ ਪਿਆਸ बुझाਵੇ ਨਿਰਮਲ ਕਰੇ ਤੇ ਪਾਣੀ ਦਾ ਧਰਮ ਇਹ ਵੀ ਹੈ ਕਿ ਉਹ ਨਿਵਾਣ ਦੀ ਤਰਫ ਵੱਗੇ ਤੋ ਗਰਸ ਕੇ ਹਰ ਵਸਤੂ ਨੂੰ ਹਰ ਹਸਤੀ ਨੂੰ ਪਰਿਪੂਰਨ ਪਰਮਾਤਮਾ ਨੇ ਜੋ ਧਰਮ ਦਿੱਤਾ ਹੈ ਤੇ ਇਸ ਤਰੀਕੇ ਨਾਲ ਧਰਮ ਦੀ ਗਿਣਤੀ ਕਰੀਏ ਤੇ ਕਬੀਰ ਕਹਿੰਦੇ ਨੇ ਤੇ ਕਰੋੜਾਂ ਬਰੰਦੇ ਨੇ ਧਰਮ ਕੋਟ ਜਾ ਕੇ ਪ੍ਰਤੀਹਾਰ ਆਪ ਅਗਾ ਚਲ ਕੇ ਕਹਿੰਦੇ ਨੇ ਕੋਟਕ ਕੁਮੇਰ ਭਰੇ ਭੰਡਾਰ ਕੋਟਕ ਲਖਮੀ ਕਰੇ ਸ਼ਿੰਗਾਰ ਕਰੋੜਾਂ ਤਰ੍ਹਾਂ ਦੇ ਕੁਬੇਰ ਨੇ ਤੇ ਕਰੋੜਾਂ ਤਰ੍ਹਾਂ ਦੇ ਖਜ਼ਾਨੇ ਨੇ ਤੇ ਕਰੋੜਾ ਤਰ੍ਹਾਂ ਦੀਆਂ ਹੀ ਲక్ష్ਮੀ ਦੇਵੀਆਂ ਨੇ ਕਿਸ ਲక్ష్ਮੀ ਦੀ ਪੂਜਾ ਕਰ ਰਹੇ ਹੋ ਭਗਤ ਕਬੀਰ ਕਹਿੰਦੇ ਨੇ ਤੇ ਕਰੋੜਾ ਨੇ ਭਾਉ, ਧਨ, ਸੰਪਦਾ ਤੇ ਕਰੋੜਾ ਤਰ੍ਹਾਂ ਦੀ ਆਉਂਦੀ ਹੈ। ਸਾਡੇ ਦੇਸ਼ ਤੇ ਗੱਜ ਧਨ, ਗਉ ਧਨ, ਹਸ ਧਨ, ਫਿਰ स्वर्ण ਧਨ, ਭੂਮ ਧਨ, ਗ੍ਰਹਿ ਧਨ ਇਹ ਸਾਰੇ ਧਨ ਗਿਨੇ ਗਏ ਨੇ, ਸਾਰੇ ਲక్ష్ਮੀ ਦੇ ਰੂਪ ਗਿਨੇ ਗਏ ਨੇ। ਮਕਾਨ ਇੱਕ ਧਨ ਹੈ। ਧਰਤੀ ਜ਼ਮੀਨ ਇੱਕ ਧਨ ਹੈ ਗਜ ਧਨ ਗਉ ਧਨ ਪ੍ਰਾਣੇ ਜਮਾਨੇ ਦੇ ਜਿਹਦੇ ਘਰ ਬਹੁਤ ਸਾਰੀਆਂ ਗਊਆਂ ਹੋਣ ਉਹਨੂੰ ਧਨ ਗਿਣਿਆ ਜਾਂਦਾ ਸੀ ਇੱਕ ਬਈ ਇਹ ਇਹਦੇ ਕੋਲ ਗਊਆਂ ਦਾ ਧਨ ਬਹੁਤਾ ਹੈ ਇਹਦੇ ਕੋਲ ਹਾਥੀਆਂ ਦਾ ਧਨ ਬਹੁਤਾ ਹੈ ਇਹਦੇ ਕੋਲ ਘੋੜਿਆਂ ਦਾ ਧਨ ਬਹੁਤਾ ਹੈ ਇਹਦੇ ਕੋਲ ਅੰਨ ਦਾ ਧਨ ਬਹੁਤਾ ਹੈ ਇਹਦੇ ਕੋਲ ਸੋਨੇ ਦਾ ਧਨ ਬਹੁਤਾ ਹੈ ਇਹਦੇ ਕੋਲ ਭੌਮੀ ਦਾ ਧਨ ਬਹੁਤਾ ਹੈ ਤਾਂ ਇਸ ਥਰੀ ਕੇ ਨਾਲ ਧਨ ਦੀ ਗਿਣਤੀ ਕਰੀਏ ਤੇ ਬੇਸ਼ੁਮਾਰ ਹੈ ਤੇ ਹਰ ਪ੍ਰਿਥਵੀ ਦਾ ਅਲੱਗ-ਅਲੱਗ ਧਨ ਹੈ ਤੋ ਆਪ ਕਹਿ ਰਹੇ ਨੇ ਕੋਟਕ ਲਖਮੀ ਕਰੇ ਸਿੰਗਾਰ ਅਗਾਹ ਚਲ ਕੇ ਆਪ ਕਹਿੰਦੇ ਨੇ 52 ਕੋਟ ਜਾ ਕੇ ਰੁਮਾਵਲੀ 라ਵਣ ਸੈਨਾ ਜੈਂ ਤੈ ਛਲੇ ਜਿਸਨੇ 라ਵਣ ਦੀ ਸੈਨਾ ਨੂੰ ਛਲਿਆ ਨਾਸ ਕੀਤਾ ਮਾਰਿਆ ਤੇ 라ਵਣ ਨੂੰ ਵੀ ਮੌਤ ਦੇ ਘਾਟ ਉਤਾਰਿਆ ਭਗਤ ਕਬੀਰ ਕਹਿੰਦੇ ਨੇ ਉਹ શ્રીราม ਵੀ ਮੈਂ ਕਰੋੜਾਂ ਵੇਖ ਰਿਹਾ ਉਸ ਪਰਮਾਤਮਾ ਦੇ ਦਰਬਾਰ ਦੇ ਵਿੱਚ ਉਸ ਤਰ੍ਹਾਂ ਦੀਆਂ ਮਹਾਨ ਮੂਰਤੀਆਂ ਮਰਿਆਦਾ ਸੰਪਨ ਮਰਿਆਦਾ ਪ੍ਰਸ਼ੋਤਮ ਜੈਸੇ ਮਹਾਨ ਪੁਰਸ਼ ਕਰੋੜਾਂ ਮੈਂ ਦੇਖ ਰਿਹਾ। ਔਰ ਕਰੋੜਾਂ ਵਾਰੀ ਵੱਖ-ਵੱਖ ਪ੍ਰਿਥਵੀਆਂ ਤੇ ਇਹ ਆਏ ਨੇ। ਤੋ ਆਪ ਕਹਿੰਦੇ ਨੇ ਸਹਸ ਕੋਟ ਬੋ ਕਹਿਤ ਪੁਰਾਨ ਦਰਿਓ ਧਨ ਕਾ ਮਥਿਆ ਮਾਂ। ਜਿਸਨੇ ਪੁਰਾਨ ਲਿਖੇ। ਸ਼ਾਸਤਰ ਲਿਖੇ। ਵੇਦ ਲਿਖੇ। ਤੇ ਕਬੀਰ ਕਹਿੰਦੇ ਨੇ ਉਸ ਜੈਸਾ ਮਹਾਨ ਪੰਡਿਤ ਵੇਦ ਵਿਆਸ ਜਿਸ ਨੇ ਬ੍ਰਾਹਮਣ ਲਿਖੇ ਗੀਤਾ ਲਿਖੇ ਵੇਦ ਲਿਖੇ ਇਸ ਤਰ੍ਹਾਂ ਦੇ ਮਹਾਨ ઋષਿ ਵੀ ਮੈਂ ਕਰੋੜਾ ਵੇਖ ਰਿਹਾ ਇਸ ਤਰ੍ਹਾਂ ਦੇ ਮਹਾਨ ਪੰਡਿਤ ਵੀ ਮੈਂ ਕਰੋੜਾ ਵੇਖ ਰਿਹਾ ਤੇ ਦਰਯੋਧਨ ਕਾ ਮਥਿਆ ਮਾਨ ਜਿਸ ਨੇ ਦਰਯੋਧਨ ਦੇ ਮਾਨ ਨੂੰ ਮਿੱਟੀ ਵਿੱਚ ਮਿਲਾ ਦਿੱਤਾ ਸ੍ਰੀ ਕਬੀਰ ਕਹਿੰਦੇ ਨਾ ਕ੍ਰਿਸ਼ਨ ਵੀ ਮੈਂ ਕਰੋੜਾ ਵੇਖ ਰਿਹਾ ਉਹਦੇ ਦਰਬਾਰ ਵਿੱਚ ਤੋ ਗੱਲ ਇੱਕ ਸਪਸ਼ਟ ਹੋ ਗਈ ਕੇ ਗਿਆਨ ਖਣ ਦੇ ਚ ਪਹੁੰਚਦੇ ਆ ਮਨੁੱਖ અવਤਾਰ ਦਾ ਸਨਮਾਨ ਕਰਦਾ ਹੈ ਸਤਕਾਰ ਕਰਦਾ ਹੈ ਪੂਜਾ ਵੀ ਕਰਦਾ ਹੈ ਲੇਕਿਨ ਉਸ ਨੂੰ ਇਤਨਾ ਬੋਧ ਹੋ ਜਾਂਦਾ ਹੈ ਕਿ અવਤਾਰ ਵੀ ਉਸ ਕਰਤਾਰ ਦੀ ਕਿਰਤ ਹੈ અવਤਾਰ ਕਰਤਾ ਨਹੀਂ અવਤਾਰ ਕਰਤਾਰ ਦੀ ਕਿਰਤ ਹੈ ਔਰ ਪਰਿਪੂਰਨ ਪ੍ਰਮਾਤਮਾ ਅਵਤਾਰੀ ਪੁਰਸ਼ਾਂ ਨੂੰ ਜਗਤ ਦੇ ਚ ਭੇਜਦਾ ਹੈ ਜਗਤ ਦੇ ਕਲਿਆਣ ਹਿਤ ਪਰ ਚੋਂਕੇ ਹਰ ਸਮਾਂ ਬਦਲਦਾ ਹੈ ਯੁੱਗ ਬਦਲਦਾ ਹੈ ਤੋ ਅਵਤਾਰੀ ਪੁਰਸ਼ ਬਦਲਦੇ ਰਹਿੰਦੇ ਨੇ ਔਰ ਪਤਾ ਨਹੀਂ ਇਸ ਪ੍ਰithvi ਤੇ ਕਿੰਨੀ ਦਫਾ ਯੁੱਗ ਬਦਲ ਚੁਕੇ ਨੇ ਗਿਣਤੀ ਮਿਣਤੀ ਤੋਂ ਤੇ ਪਰੇ ਦੀ ਗੱਲ ਹੈ ਇਸ ਵਾਸਤੇ ਅਵਤਾਰੀ ਪੁਰਸ਼ ਵੀ ਗਿਣੇ ਨਹੀਂ ਜਾ ਸਕਦੇ ਤੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਕਿ ਇਥੇ ਕਾਉਨ ਮਹੇਸ਼ ਕਿਤਨੇ ਹੀ ਕ੍ਰਿਸ਼ਨ ਨੇ ਔਰ ਕਿਤਨੇ ਹੀ ਮਹੇਸ਼ ਨੇ ਕੀਤੇ ਬਰਮੇ ਘੜਤ ਘੜੀਏ ਕਹਤੇ ਹੀ ਬਰਮੇ ਨੇ ਅਨੰਤ ਬਰਮੇ ਨੇ ਜੋ ਤਰ੍ਹਾਂ ਤਰ੍ਹਾਂ ਦੀਆਂ ਘਾੜਤਾਂ ਘੜਨ ਵਾਲੇ ਨੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾਉਣ ਵਾਲੇ ਨੇ ਜੋ ਕੁਝ ਵੀ ਬਣਾਇਆ ਜਾ ਰਿਹਾ ਹੈ ਉਹ ਰਜੋਗੁਣ ਬਿਰਤੀ ਦੁਆਰਾ ਬਣਾਇਆ ਜਾ ਰਿਹਾ ਹੈ ਤੇ ਰਜੋਗੁਣ ਬਿਰਤੀ ਬ੍ਰਹਮਾ ਹੈ ਪੰਛੀ ਘੋਸਲੇ ਬਣਾ ਰਹੇ ਨੇ ਤਾਂ ਪੰਛੀ ਘੋਸਲੇ ਨਹੀਂ ਬਣਾ ਰਹੇ ਬ੍ਰਹਮਾ ਘੋਸਲਾ ਬਣਾ ਰਹੇ ਹਨ ਪੰਛੀਆਂ ਦੇ ਚ ਬ੍ਰਹਮਾ ਬੈਠਾ ਹੈ ਚੂਵੇ ਖੁੱਡ ਬਣਾ ਰਹੇ ਨੇ ਰਹਿਣ ਲਈ ਚੂਹਾ ਨਹੀਂ ਬਣਾ ਰਿਹਾ ਚੂਹੇ 'ਚ ਬੈਠਾ ਬ੍ਰਹਮਾ ਬਣਾ ਰਿਹਾ ਹੈ ਮਨੁੱਖ ਮਕਾਨ ਬਣਾ ਰਿਹਾ ਹੈ ਸੜਕਾਂ ਬਣਾ ਰਿਹਾ ਹੈ ਰੇਲਾਂ ਮੋਟਰਾਂ ਗੱਡੀਆਂ ਨੂੰ ਬਣਾ ਰਿਹਾ ਹੈ ਪੁਲ ਬਣਾ ਰਿਹਾ ਹੈ ਮਨੁੱਖ ਨਹੀਂ ਬਣਾ ਰਿਹਾ ਇਹ ਬ੍ਰਹਮਾ ਬਣਾ ਰਿਹਾ ਹੈ ਇਸ ਵਾਸਤੇ ਸਾਇਬ ਕਹਿੰਦੇ ਕੇਤੇ ਬਰਮੇ ਘਾੜਤ ਘੜੀਏ ਕਿਤਨੇ ਹੀ ਬਰਮੇ ਨੇ ਜੋ ਤਰ੍ਹਾਂ ਤਰ੍ਹਾਂ ਦੀ ਘਾੜਤ ਬਹਿ ਖੜਦੇ ਨੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਨੂੰ ਪੈ ਬਣਾਉਂਦੇ ਨੇ ਔਰ ਇਹ ਗਿਣਤੀ ਮਿਹਨਤੀ ਤੋਂ ਪਰ ਇਹਦੀ ਗੱਲ ਹੈ ਰੂਪ ਰੰਗ ਕੇ ਵੇਸ ਕਈ ਤਰ੍ਹਾਂ ਦੇ ਰੂਪਾਂ ਦੀਆਂ ਵਸਤੂਆਂ ਕਈ ਤਰ੍ਹਾਂ ਦੇ ਵੇਸ਼ ਬੂਸ਼ ਕਈ ਤਰ੍ਹਾਂ ਦੇ ਗਹਿਣੇ ਕਈ ਤਰ੍ਹਾਂ ਦਾ ਸਾਜ਼ੋ ਸਮਾਨ ਇਹ ਬ੍ਰਹਮੇ ਘੜ ਰਹੇ ਨੇ ਤੋ ਸਾਹਿਬ ਕਹਿੰਦੇ ਨਾ ਬ੍ਰਹਮਿਆਂ ਦੀ ਗਿਣਤੀ ਹੋ ਸਕਦੀ ਏ ਤੇ ਨਾ ਹੀ ਉਹਨਾਂ ਦੇ ਘੜੇ ਹੋਏ ਸਾਜ਼ੋ ਸਮਾਨ ਦਾ ਕੋਈ ਅੰਦਾਜ਼ਾ ਲੱਗਦਾ ਹੈ ਆਪ ਅਗਾਹ ਚੱਲ ਕੇ ਕਹਿੰਦੇ ਨੇ ਕੇਤਿਆਂ ਕਰਮ ਭੂਮੀ ਮੇਰ ਕੇਤੇ ਕੇਤੇ ਧੂ ਉਪਦੇਸ਼ ਕਰਮ ਭੂਮੀ ਜਿੱਥੇ ਮਨੁੱਖ ਕਰਮ ਕਰਦਾ ਹੈ ਮਾਤ ਲੋਕ ਸਾਇਬ ਕਹਿੰਦੇ ਇਸ ਤਰ੍ਹਾਂ ਦੀਆਂ ਪ੍ਰਥਵੀਆ ਇੱਕ ਨਹੀਂ ਅਨੇਕਾਂ ਨੇ ਜਿੱਥੇ ਜੀਵ ਤਰ੍ਹਾਂ-ਤਰ੍ਹਾਂ ਦੇ ਕਰਮ ਕਰਦੇ ਨੇ ਮੇਰੇ ਕਹੇ ਤੇ ਕਿਤਨੇ ਹੀ ਪਹਾੜ ਨੇ ਗਿਣਤੀ ਮਿਣਤੀ ਨਹੀਂ ਹੋ ਸਕਦੀ ਇੱਕ ਪ੍ਰਥਵੀ ਦੇ ਉਤੇ ਅਨੰਤ ਪਹਾੜ ਨੇ ਜਿਨ੍ਹਾਂ ਨੂੰ ਗਿਣਨਾ ਬੜਾ ਔਖਾ ਹੈ ਅਨੰਤ ਪ੍ਰਥਵੀਆ ਤੇ ਹਰ ਪ੍ਰਿਥਵੀ ਦੇ ਵਿੱਚ ਤਰ੍ਹਾਂ-ਤਰ੍ਹਾਂ ਦੇ ਪਹਾੜ ਤੋਂ ਆਪਕੰਨ ਕੈਤਿਆ ਕਰਮ ਭੂਮੀ अनेकाही ਧਰਤੀਆਂ ਨੇ ਤੇ ਅਣਗਿਣਤ ਹੀ ਪਹਾੜ ਨੇ ਕੈਤੇ ਧੂ ਉਪਦੇਸ਼ ਤੇ अनेकाही ਅਣਗਿਣਤ ਹੀ ਧਰੂ ਜੈਸੇ ਭਗਤ ਨੂੰ ਉਪਦੇਸ਼ ਕਰਨ ਵਾਲੇ ਨਾਰਦ ਜੈਸੇ ਗੁਰੂ ਨੇ ਨਾਰਦ ਇੱਕ ਨਹੀਂ अनेका ਨੇ ਤੇ ਧਰੂ ਜੈਸੇ ਭਗਤ ਵੀ ਇੱਕ ਨਹੀਂ ਹਰ ਸਮੇਂ ਛੋਏ ਨੇ ਧਰੂ ਜੈਸੇ ਬਾਲਕ ਨੂੰ ਬ੍ਰह्म ਗਿਆਨ ਹੋਇਆ। ਤਾਂ ਇਸ ਤਰ੍ਹਾਂ ਦੇ ਬਾਲਕ अनेका ਹੋਏ ਨੇ ਤੇ ਇਸ ਤਰ੍ਹਾਂ ਦੇ ਬਾਲਕਾਂ ਨੂੰ ਉਪਦੇਸ਼ ਦੇਣ ਵਾਲੇ ਨਾਰਦ ਜੈਸੇ ਗੁਰੂ ਵੀ अनेका ਹੋਏ ਨੇ ਗਿਣਤੀ ਮਿਣਤੀ ਤੋਂ ਪਰੇ ਦੀ ਗੱਲ ਆਪ ਅਗਾ ਚੱਲ ਕੇ ਫਰਮਾਨ ਕਰਦੇ ਨੇ ਕਿਤੇ ਇੰਦ ਚੰਦ ਸੂਰ ਕਿਤੇ ਕਿਤਨੇ ਹੀ ਇੰਦਰ ਜੈਸੇ ਦੇਵਤੇ ਨੇ ਭਾਵ ਬਦਲ ਨੇ ਜੋ ਮੈਂ ਪਾਉਂਦੇ ਨੇ ਜਿਨ੍ਹਾਂ ਦੀ ਗਿਣਤੀ ਮਿੰਨਤੀ ਹੋ ਨਹੀਂ ਸਕਦੀ ਤੇ ਅਨੇਕਾਂ ਹੀ ਚੰਦਰਮਾ ਨੇ ਅਨੇਕਾਂ ਹੀ ਸੂਰਜ ਨੇ ਜਿਨ੍ਹਾਂ ਦਾ ਅੰਦਾਜ਼ਾ ਲਾਣਾ ਬਹੁਤ ਕਠਿਨ ਹੈ ਭਗਤ ਕਬੀਰ ਜੀ ਮਹਾਰਾਜ ਤੋਂ ਪੁੱਛਿਆ ਗਿਆ ਇਹ ਸਾਰੇ ਗਿਆਨ ਖੰਡ ਦੀ ਜੋ ਰੂਪਰੇਖਾ ਆਪ ਦਸਰਿਓ ਜਗਤ ਨੂੰ ਤੁਸੀਂ ਕਿਸ ਤਰ੍ਹਾਂ ਵੇਖ ਲਿਆ ਕਿ ਕਰੋੜਾਂ ਸੂਰਜ ਨੇ ਕਰੋੜਾਂ ਤ੍ਰਿਸ਼ਣ ਨੇ ਕਰੋੜਾਂ ਰਾਮ ਨੇ ਕਰੋੜਾਂ ਹੀ ਧਰਤੀਆਂ ਨੇ ਕਰੋੜਾਂ ਹੀ ਦੁਰਗਾ ਨੇ ਕਰੋੜਾਂ ਤਰ੍ਹਾਂ ਦੇ ਨੌ ਗ੍ਰਹਿ ਨੇ ਔਰ ਕਰੋੜਾਂ ਹੀ ਲక్ష్ਮੀ ਅਨੇ ਕਰੋੜਾਂ ਮਹਾਦੇਵ ਨੇ ਇਹ ਤੁਸੀਂ ਕਿਸ ਤਰ੍ਹਾਂ ਵੇਖ ਲਿਆ ਆਪ ਕਹਿੰਦੇ ਨੇ ਜਿਸ ਤਰ੍ਹਾਂ ਮੈਂ ਵੇਖਿਆ ਸਾਰੇ ਵੇਖ ਸਕਦੇ ਨੇ ਅਗਰ ਕੋਈ ਆਪਣੇ ਅੰਦਰ ਵੇਖਣ ਦੀ ਸਮਰਥਾ ਪੈਦਾ ਕਰ ਸਕੇ ਕਹੋ ਕਬੀਰ ਜਾਣੇਗਾ ਸੋਈ ਹਿਰਦੇ राम ਮੁਖ ਰਾਮੇ ਹੋਈ ਰਸਨਾ ਤੇ ਰਾਮ ਹੋਵੇ ਹਿਰਦੇ ਦੇ ਚ ਰਾਮ ਹੋਵੇ ਤੋ ਕਬੀਰ ਕਹਿੰਦੇ ਨੇ ਕਪਾਟ ਖੁੱਲ ਜਾਂਦੇ ਨੇ ਔਰ ਇਹ ਸਭ ਕੁਝ ਦਿਖਾਈ ਦੇਣ ਲੱਗ ਪੈਂਦਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ अनेकाਹੀਂ ਚੰਦਰਮਾ ਨੇ अनेकाਹੀਂ ਇੰਦਰ ਜੈਸੇ ਦੇਵਤੇ ਨੇ ਔਰ अनेकाਹੀਂ ਸੂਰਜ ਨੇ ਕੀਤੇ ਮੰਡਲ ਦੇਸ਼ अनेकाਹੀਂ ਮੰਡਲ ਨੇ ਬਾਉ ਜ਼ਮੀਨ ਦੇ ਟੁਕੜੇ ਨੇ ਤੇ अनेकाਹੀਂ ਦੇਸ਼ ਨੇ ਜਿਨ੍ਹਾਂ ਦੀ ਗਿਣਤੀ ਕਰਨੀ ਕਠਿਨ ਹੈ ਅਗਾ ਚਲ ਕੇ ਸਾਹਿਬ ਕਹਿੰਦੇ ਨੇ ਕੇਤੇ ਸਿੱਧ ਬੁੱਧ 나ਥ ਕੇਤੇ ਕੇਤੇ ਦੇਵੀ ਵੇਸ अने ਕਹੇ ਸਿੱਧ ਪੁਰਸ਼ ਨੇ ਜੋ ਸiddhi ਨੂੰ ਪ੍ਰਾਪਤ ਹੋ ਜਾਣ ਜਿਨ੍ਹਾਂ ਦੇ ਕੋਲ ਸਿੱਧ ਕਲਾ ਬਕਾਇਦਾ ਤੌਰ ਤੇ ਹੋਵੇ ਉਹਨਾਂ ਨੂੰ ਕਹਿੰਦੇ ਨੇ ਸਿੱਧ ਕੰਮ ਕਰਨ ਨੂੰ ਸਫਲ ਕਰਨ ਨੂੰ ਉਹਨਾਂ ਦੇ ਕੋਲ ਸਮਰੱਥਾ ਹੋਵੇ ਕਿਸੇ ਵੀ ਘਟਨਾ ਨੂੰ ਚਾਹੇ ਕਿਤਨੀ ਦੁਖਤ ਹੋਵੇ ਉਹਨੂੰ ਸੁਖਤ ਰੂਪ ਦੇ ਸਕਨ ਇਸ ਤਰ੍ਹਾਂ ਦੀ ਉਹਨਾਂ ਦੇ ਕੋਲ ਸਿੱਧੀ ਹੋਵੇ ਸਾਇਬ ਕਹਿੰਦੇ ਨੇ ਐਸੇ ਸਿੱਧ ਪੁਰਸ਼ ਇੱਕ ਨਹੀਂ ਅਣਗਿਣਤ ਨੇ ਔਰ ਬੁੱਧ ਜੈਸੇ ਤਪੇਸ਼ਵਰ ਬੁੱਧ ਜੈਸੇ ਦਿਆਲੂ ਬੁੱਧ ਜੈਸੇ ਗਿਆਨੀ ਸਾਇਬ ਕਹਿੰਦੇ ਨੇ ਇਹ ਵੀ ਇੱਕ ਨਹੀਂ ਅਨੇਕਾਂ ਨੇ ਅਨੇਕਾਂ ਤਰ੍ਹਾਂ ਤਿਆਂ ਪ੍ਰਿਥਵੀਆ ਦਿੱਤੇ ਅਨੇਕਾਂ ਤਰ੍ਹਾਂ ਦੇ ਬੁੱਧ ਤੇ अनेका ਮਿਟ ਰਹੀਆਂ ਪ੍ਰਥਵੀਆਂ ਤੇ ਨਵੀਆਂ ਬਣ ਰਹੀਆਂ ਤੇ ਉਹਨਾਂ ਵਿੱਚ ਪੈਦਾ ਹੋ ਰਹਿ ਨਵੇਂ ਮਹਾਤਮਾ ਬੁੱਧ ਆਪ ਕਹਿੰਦੇ ਨੇ अनेका ਹੀ ਬੁੱਧ ਨੇ ਤੇ अनेका ਹੀ ਜੋਗੀ ਨੇ 나ਥ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ ਤੇ अनेका ਹੀ ਦੇਵੀਆਂ ਦੇ ਵੇਸ ਨੇ ਭਾਉ ਪੁਰਸ਼ਾਂ ਤੋਂ ਇਲਾਵਾ ਜਿਨ੍ਹਾਂ ਦੇ ਅੰਦਰ ਦੇਵੇ ਜੋਤੀ ਵਿੱਦੇਮਾਨ ਹੋਈ ਉਸ ਤਰ੍ਹਾਂ ਦੀਆਂ ਇਸਤਰੀਆਂ ਵੀ अनेਕੀਆਂ ਨੇ ਭਾਉ ਦੇਵੀਆਂ ਵੀ ਅਨੇਕਾਂ ਨੇ ਜਿਨ੍ਹਾਂ ਦੀ ਗਿਣਤੀ ਕਰਨੇ ਕਠਨ ਹੈ ਕਹਤੇ ਦੇਵ दानव ਮੁੰਨ ਕਹਤੇ ਕਹਤੇ ਰਤਨ ਸਮੁੰਦ ਕਿਤਨੇ ਹੀ ਦੇਵ ਨੇ ਜਿਨ੍ਹਾਂ ਦੇ ਅੰਦਰ ਪ੍ਰਕਾਸ਼ ਹੋ ਗਿਆ ਤੇ ਕਿਤਨੇ ਹੀ ਦਾਨਵ ਨੇ ਜੋ ਰਾक्षਸੀ ਬਿਰਤੀ ਦੇ ਮਾਲਕ ਨੇ ਬੜੇ ਸ਼ਕਤੀशाली ਨੇ ਬੜੀ ਉਨ੍ਹਾਂ ਕੋਲ ਤਾਕਤ ਹੈ ਪਰ ਤਾਕਤ ਦਾ ਪ੍ਰਯੋਗ ਗਲਤ ਕਰਦੇ ਨੇ ਉਦੀ ਵਰਤੋਂ ਗਲਤ ਕਰਦੇ ਨੇ ਇਸ ਤਰ੍ਹਾਂ ਦੇ ਸ਼ਕਤੀਸ਼ਾਲੀ ਦਾਣੋਵੇ ਸਾਬ ਕਹਿੰਦੇ ਨੇ ਅਣਗਿਣਤ ਨੇ ਜਿਨ੍ਹਾਂ ਦੀ ਗਿਣਤੀ ਨਹੀਂ ਹੋ ਸਕਦੀ ਮੁੰਨ ਕੇ ਤੇ अनेका ਹੀ ਮੁਨੀ ਨੇ ਜੋ ਮੋਨ ਧਾਰਨ ਕਰ ਗਏ ਨੇ ਜੋ ਮਨ ਤੋਂ ਉੱਚੇ ਉੱਠ ਗਏ ਨੇ ਤੇ ਜਿਨ੍ਹਾਂ ਦਾ ਮਨ ਬਿਸ਼ਰਾਮ ਦੇ ਚਲਾ ਗਿਆ ਸਾਬ ਕਹਿੰਦੇ ਨੇ ਇਸ ਤਰ੍ਹਾਂ ਦੇ ਮੌਨੇ ਵੀ अनेका ਨੇ ਕਿਤੇ ਰਤਨ ਸਮੁੰਦਰੰਦ ਸਮੁੰਦਰ ਨੂੰ ਰਤਨਾਕਰ ਆਖਿਆ ਗਿਆ ਹੈ ਰਤਨਾ ਦੀ ਖਾਣ ਤੋਂ ਮਹਾਰਾਜ ਕਹਿੰਦੇ ਨੇ ਸਮੁੰਦਰ ਵੀ अनेका ਨੇ ਜਿਨ੍ਹਾਂ ਦੇ ਅੰਦਰ अनेका ਤਰ੍ਹਾਂ ਦੇ ਰਤਨ ਪਏ ਹੋਏ ਨੇ ਕੇਤਿਆਂ ਖਾਣੀ ਕੇਤਿਆਂ ਬਾਣੀ ਕੇਤੇ ਪਾਤ ਨਰਿੰਦ ਖਾਣੀਆਂ ਵੀ ਕਿਤਨੀਆਂ ਨੇ ਸਾਡੇ ਇਸ ਮਾਤ ਲੋਕ ਦੇ ਚ ਚਾਰ ਖਾਣੀਆਂ ਨੇ ਜਿਨ੍ਹਾਂ ਦਾ ਇਸ ਡੰਗ ਨਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜ਼ਿਕਰ ਕਰਦੇ ਨੇ ਅੰਡਜ ਜੇਰਜ ਸੇਤਜ ਉਤਪੁਚ ਸਭ ਤੋਂ ਵੱਡੀ ਖਾਣ ਹੈ ਅੰਡਿਆਂ ਦੀ ਜਿਸ ਤੋਂ ਪੰਛੀ ਪੈਦਾ ਹੁੰਦੇ ਨੇ ਤੇ अनेका ਜਲ ਜੰਤੂ ਮੱਛਲੀਆਂ ਕਛੂਏ इत्याਦਿਕ ਜੋ ਅੰਡਿਆਂ ਤੋਂ ਪੈਦਾ ਹੁੰਦੇ ਨੇ ਸਭ ਤੋਂ ਵੱਡੀ ਖਾਣ ਅੰਡੇ ਤੇ ਅੰਡਿਆਂ ਤੋਂ ਬਾਅਦ ਦੂਜੀ ਖਾਣ ਹੈ ਜੇਰ ਪੇਟ ਤੋਂ ਪੈਦਾ ਹੋਣ ਵਾਲੇ ਤੇ ਤੀਸਰੀ ਖਾਣ ਹੈ ਸਵੈਤਜ ਪਸੀਨੇ ਤੋਂ ਪੈਦਾ ਹੋਣ ਵਾਲੇ ਚਿਚੜ ਜੂ ਇਤਿਆਦਿਕ ਤੇ ਚੌਥੀ ਖਾਣ ਹੈ ਉਤਪਜ ਜੋ ਧਰਤੀ ਦੇ ਚ ਦਰਖਤ ਇਤਿਆਦਤ ਪੈਦਾ ਹੁੰਦੇ ਨੇ ਇਹ ਚਾਰ ਖਾਣੀਆਂ ਇਸ ਮਾਤ ਲੋਕ ਦੇ ਚ ਨੇ ਪਰ ਚੁੰਕੇ ਪ੍ਰਥਵੀਆ ਅਨੇਕ ਨੇ ਤੇ ਉਥੇ ਅਨੇਕਾਂ ਤਰ੍ਹਾਂ ਦੀਆਂ ਵੱਖ-ਵੱਖ ਖਾਣੀਆਂ ਨੇ ਤੋਂ ਸਾਇਬ ਕਹਿੰਦੇ ਨੇ ਨਾ ਖਾਣੀਆਂ ਦੀ ਵੀ ਗਿਣਤੀ ਨਹੀਂ ਹੋ ਸਕਦੀ ਜਿੱਥੋਂ ਜੀਵਾਂ ਦਾ ਜਨਮ ਹੋ ਰਿਹਾ ਹੈ ਕੇਤਿਆਂ ਖਾਣੀ ਕੇਤਿਆਂ ਬਾਣੀ ਬਾਣੀ ਮਨੁੱਖ ਦੀ ਬਾਣੀ ਨੂੰ ਵੀ ਚਾਰ ਹਿੱਸਿਆਂ ਦੇ ਚ ਤਕਸੀਮ ਕੀਤਾ ਗਿਆ ਹੈ ਪਰਾ ਪਸੰਤੀ ਮਧਮ ਬੈਖਰੀ ਜ਼ਬਾਨ ਜਿਸ ਸ਼ਬਦ ਨੂੰ ਬਾਹਰ ਪ੍ਰਗਟ ਕਰਦੀ ਹੈ ਇਹਨੂੰ ਬੈਖਰੀ ਬਾਣੀ ਕਹਿੰਦੇ ਨੇ ਪਰ ਜ਼ਬਾਨ ਜਿਸ ਨੂੰ ਪ੍ਰਗਟ ਕਰਦੀ ਹੈ ਇਹ ਸਭ ਤੋਂ ਪ੍ਰਥਮ ਇਸ ਦੀ ਧੁਨ ਨਾਭੀ ਤੋਂ ਉੱਠਦੀ ਜਦ ਧੁਨ ਨਾਭੀ ਤੋਂ ਉੱਠਦੀ ਹੈ ਉਦੋਂ ਇਸ ਨੂੰ ਕਹਿੰਦੇ ਨੇ ਪਰਾ ਬਾਣੀ ਤੇ ਨਾਭੀ ਤੋਂ ਉੱਠ ਕੇ ਜਦ ਇਹ ਬਾਣੀ ਹਿਰਦੇ ਵਿੱਚ ਆਉਂਦੀ ਹੈ ਤੇ ਇਹਨੂੰ ਕਹਿੰਦੇ ਨੇ ਪਸੰਤੀ ਇੱਥੇ ਇਸ ਨੂੰ ਅੱਖਰ ਮਿਲਨੇ ਸ਼ੁਰੂ ਹੋ ਜਾਂਦੇ ਨੇ ਉਸ ਧੁਨ ਨੂੰ ਅੱਖਰ ਮਿਲਦੇ ਨੇ ਹਿਰਦੇ ਤੋਂ ਉੱਠ ਕੇ ਜਦ ਇਹ ਬਾਣੀ ਕੰਠ ਦੇ ਵਿੱਚ ਪਹੁੰਚਦੀ ਹੈ ਤੇ ਇਹਨੂੰ ਕਹਿੰਦੇ ਨੇ ਮਧਮਾ ਬਾਣੀ ਇੱਥੇ ਬਕੈਦਾ ਰੂਪ ਬਾਣੀ ਦਾ ਬਣ ਜਾਂਦਾ ਹੈ ਔਰ ਜ਼ਬਾਨ ਜਦ ਉਸੇ ਧੁਨ ਨੂੰ ਪ੍ਰਗਟ ਕਰਦੀ ਹੈ ਤੇ ਉਹਨੂੰ ਕਹਿੰਦੇ ਨੇ ਬੈਖਰੀ ਬਾਣੀ ਇੱਕ ਮਨੁੱਖ ਜੋ ਬੋਲਦਾ ਹੈ ਉਸ ਦੇ ਬੋਲਣ ਨੂੰ ਵੀ ਪਿਛਲੇ ਤਿੰਨ ਪੜਾਵਾਂ ਚੋਂ ਲੰਘਣਾ ਪੈਂਦਾ ਹੈ ਪਰਾ ਬਾਣੀ ਪਸੰਤੀ ਬਾਣੀ ਮਧਮਾ ਬਾਣੀ ਔਰ ਬੇਖਰੀ ਬਾਣੀ ਤੇ ਫਿਰ ਹੁਣ ਲਈਏ ਜਿਤਨੇ ਪਸ਼ੂ ਪੰਖੀ ਬੋਲਦੇ ਪੈਨੇ ਉਹਨਾਂ ਦੀ ਬਾਣੀ ਉਹਨਾਂ ਦੇ ਬੋਲ ਅਨੰਤ ਤਰ੍ਹਾਂ ਦੀਆਂ ਬਾਣੀਆਂ ਨੇ ਅਨੇਕਾਂ ਤਰ੍ਹਾਂ ਦੇ ਬੋਲ ਨੇ ਅਨੰਤ ਤਰ੍ਹਾਂ ਦੀਆਂ ਭਾਸ਼ਾਵਾਂ ਨੇ ਵੱਖ-ਵੱਖ ਪ੍ਰਿਥਵੀਆਂ ਨੇ ਵੱਖ-ਵੱਖ ਉਹਨਾਂ ਦੀਆਂ ਬਾਣੀਆਂ ਨੇ ਤੋ ਸਾਹਿਬ ਕਹਿੰਦੇ ਨੇ ਕੇਤਿਆਂ ਖਾਣੀ ਕੇਤਿਆਂ ਬਾਣੀ ਕੇਤੇ ਪਾਤ ਨਰਿੰਦ ਕਿਤਨੀਆਂ ਹੀ ਰਾਜਿਆਂ ਦੀਆਂ ਪੰਕਤੀਆਂ ਨੇ ਅਨੇਕਾਂ ਤਰ੍ਹਾਂ ਦੇ ਰਾਜੇ ਹੋ ਗੁਜ਼ਰੇ ਨੇ ਬਾਦਸ਼ਾ ਵੱਖ-ਵੱਖ ਦੇਸ਼ਾਂ ਦੇ ਵੱਖ-ਵੱਖ ਭੂਮੀਆਂ ਦੇ ਸਾਹਿਬ ਕਹਿੰਦੇ ਨੇ ਇਹ ਵੀ ਗਿਣਤੀ ਅੰਦਾਜ਼ੇ ਤੋਂ ਪਰੇ ਦੀ ਗੱਲ ਹੈ ਕੇਤਿਆਂ ਸੁਰਤੀ ਸੇਵਕ ਕੇਤੇ ਕਿਤਨੇ ਹੀ ਵਿਚਾਰਕ ਨੇ ਦਾਰਸ਼ਨਿਕ ਨੇ ਫਿਲਾਸਫਰ ਨੇ ਸੂਰਤੀ ਵਿਚਾਰਕ ਫਿਲਾਸਫਰ ਗਹਿਰਾਈ ਦੇ ਚ ਝਾਤ ਮਾਰਨ ਵਾਲੇ ਹਰ ਚੀਜ਼ ਨੂੰ ਬਹੁਤ ਗਹਿਰੇ ਤਲ ਦੇ ਚ ਵੇਖਣ ਵਾਲੇ ਸਾਡੇ ਰੇਸ਼ਤੀ ਭਾਸ਼ਾ ਦਾ ਲਵਸ ਠੀਕ ਹੈ ਦਾਰਸ਼ਨਿਕ ਅਗਰ ਉਸ ਦਾ ਅੰਗਰੇਜ਼ੀ ਦੇਚ ਅਨਵਾਦ ਕਰਦੇ ਆ ਤੇ ਕਹਿੰਦੇ ਆ ਫਿਲਾਸਫਰ ਤੇ ਫਿਲਾਸਫਰ ਦਾ ਤੇ ਮਤਲਬ ਇੰਨਾ ਹੀ ਹੈ ਵਿਚਾਰਕ ਲੇਕਿਨ ਦਾਰਸ਼ਨਿਕ ਦਾ ਮਤਲਬ ਵਿਚਾਰਕ ਨਹੀਂ ਹੈ ਦਾਰਸ਼ਨਿਕ ਦਾ ਮਤਲਬ ਹੈ ਉਹਦੇ ਕੋਲ ਇਤਨੀ ਗਹਿਰੀ ਅੱਖ ਹੈ ਕਿ ਸਿਰਫ ਉੱਪਰੋਂ ਉੱਪਰੋਂ ਦਰਸ਼ਨ ਨਹੀਂ ਕਰਦਾ ਉਹਦੇ ਮੁੱਢ ਦੇ ਵੀ ਦਰਸ਼ਨ ਕਰਦਾ ਉਹ ਬਹੁਤ ਗਹਿਰਾਈ ਦੇਚ ਝਾਤ ਮਾਰਦਾ ਹੈ ਦਾਰਸ਼ਨਿਕ ਤੋਂ ਸਹਿਬ ਕਹਿੰਦੇ ਨੇ ਅਨੇਕਾਂ ਤਰ੍ਹਾਂ ਦੇ ਦਾਰਸ਼ਨਿਕ ਨੇ ਅਨੇਕਾਂ ਤਰ੍ਹਾਂ ਦੇ ਸੇਵਕ ਨੇ ਜੋ ਗਿਣਤੀ ਮਿੰਤੀ ਤੋਂ ਪਰੇ ਨੇ ਕਿ ਤੇ ਹ ਸੁਰਤੀ ਸੇਵਕ ਕੇਤੇ ਨੋਨਿਕ ਅੰਤ ਨਾ ਅੰਤ ਮਹਾਰਾਜ ਕਹਿੰਦੇ ਨੇ ਅੰਤ ਪਾਇਆ ਹੀ ਨਹੀਂ ਜਾ ਸਕਦਾ ਅੰਤ ਹੈ ਹੀ ਨਹੀਂ ਕਿਸੇ ਥਾਂ ਤੇ ਵੀ ਅਸੀਂ ਨਹੀਂ ਕਹਿ ਸਕਦੇ ਵੀ ਅਸੀਂ ਵਿਚਾਰਕਾਂ ਦੀ ਗਿਣਤੀ ਕਰ ਰਹੀ ਹੈ ਦਾਰਸ਼ਨਿਕ ਲੋਗ ਅਸੀਂ ਗਿਣ ਲੈਨੇ ਅਸੀਂ ਬ੍ਰਹਮਿਆਂ ਦੀ ਗਿਣਤੀ ਕਰ ਲਈਏ ਕ੍ਰਿਸ਼ਨ ਦੀ ਗਿਣਤੀ ਕਰ ਲਈਏ ਧਰਤੀਆਂ ਦੀ ਗਿਣਤੀ ਕਰ ਲਈਏ ਸਹਿਬ ਕਹਿੰਦੇ ਨੇ ਗਿਣਤੀ ਦੇ ਵਿੱਚ ਕੋਈ ਵੀ ਪਸਾਰਾ ਨਹੀਂ ਆਏਗਾ ਹਾਂ ਜ਼ਬਾਨ ਇਤਨਾ ਹੀ ਕਹਿ ਸਕਦੀ ਹੈ ਅੰਤ ਨਾ ਅਨੰਤ ਤੇਰਾ ਅੰਤ ਨਹੀਂ ਪਾਇਆ ਜਾ ਸਕਦਾ ਅੰਤ ਨਹੀਂ ਪਾਇਆ ਜਾ ਸਕਦਾ ਤੂੰ ਬੇਅੰਤ ਹੈ ਜਪ ਕਰਦੇ ਆਂ ਆ ਜੋ ਮਨੁੱਖ ਆਪਣੀ ਜ਼ਿੰਦਗੀ ਨੂੰ ਮर्यादा ਦੇ ਦਿੰਦਾ ਹੈ ਉਹਦੀ ਸੂਰਤ ਇਸ ਗਿਆਨ ਮੰਡਲ ਦੇ ਚ ਪਹੁੰਚ ਜਾਂਦੀ ਹੈ ਜਿਹਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਗਿਆਨ ਖੰਡ ਕਹਿੰਦੇ ਨੇ ਤੇ ਗਿਆਨ ਖੰਡ ਦੇ ਚ ਉਸ ਨੂੰ बोध हो ਜਾਂਦਾ ਹੈ ਕਿ ਸਭ ਕੁਝ ਕਿਰਤ ਹੈ ਚਾਹੇ ਉਹ ਕਿਰਤ ਕਿਤਨੀ ਸ਼ਕਤੀਸ਼ਾਲੀ ਹੈ ਕਿਸੇ ਦੇਵਤੇ ਦੇ ਰੂਪ ਵਿੱਚ ਕਿਸੇ અવਤਾਰ ਦੇ ਰੂਪ ਵਿੱਚ ਕਿਸੇ ਸਿੱਧ ਤੇ ਬੁੱਧ ਦੇ ਰੂਪ ਵਿੱਚ ਕਿਸੇ ਜੋਗੀ ਦੇ ਰੂਪ ਵਿੱਚ ਜਾਂ ਕਿਸੇ ਦੇਵੀ ਦੇ ਰੂਪ ਵਿੱਚ ਚਾਹੇ ਉਹ ਕਿਰਤ ਕਿਤਨੀ ਸ਼ਕਤੀਸ਼ਾਲੀ ਹੈ ਪਰ ਉਹ ਕਰਤੇ ਤੋਂ ਵੱਡੀ ਨਹੀਂ ਹੈ ਕਰਤਾ ਮਹਾਨ ਹੈ ਗਿਆਨ ਖੰਡ ਦੇ ਵਿੱਚ ਪਹੁੰਚ ਕੇ ਉਸ ਨੂੰ ਇਸ ਢੰਗ ਦਾ ਪੂਰਨ बोध ਹੋ ਜਾਂਦਾ ਹੈ